ਲਓ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਿਲਕੁਲ ਨਵਾਂ ਸੰਦ, ਬਿਲਕੁਲ ਨਵੀਂ ਸ਼ੈ ਦਿਖਾਉਣ ਜਾ ਰਿਹਾ। Maschio ਕੰਪਨੀ ਦਾ ਕੱਦੂ ਕਰਨ ਦੇ ਲਈ ਸਪੈਸ਼ਲ ਇੰਪਲੀਮੈਂਟ ਆ ਚੁੱਕਿਆ। ਜਿਹੜੇ ਮੇਰੇ ਵੀਰ ਸਿਰਫ ਕੱਦੂ ਕਰਨ ਦੇ ਲਈ Rotavator ਲੈਣਾ ਚਾਹੁੰਦੇ ਸੀ, Rotavator ਲੈ ਲਓਗੇ ਤੁਸੀਂ ਸੱਤ ਫੁੱਟਾ, ਅੱਠ ਫੁੱਟਾ, ਪਰ ਇਹ ਉਹੀ ਚਾਲੀ ਹਾਰਸ ਪਾਵਰ ਦਾ Tractor ਜਾਂ ਇਸ ਤੋਂ ਵੱਡਾ ਕੋਈ ਵੀ ਦਸ ਫੁੱਟਾ ਇੰਪਲੀਮੈਂਟ ਖਿੱਚੂਗਾ ਤੇ ਇੱਕ ਵਾਰ ਦੇ ਵਿੱਚ ਖੜੀ ਫਸਲ ਨੂੰ ਮਲੀਆਮੇਟ ਕਰ ਦੂਗਾ। ਤੁਸੀਂ ਦੇਖ ਸਕਦੇ ਹੋ ਬਰਸੀਮ ਵਾਲਾ ਵਾਹਣ ਹੈ ਇਹ, ਲੂਸਣ ਵੀ ਕਹਿ ਦਿੰਦੇ ਆ। ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਹੀ ਪਿਆ ਸੀ ਤੱਪੜ, ਤੇ ਇਹਦੇ ਵਿੱਚ ਪਾਣੀ ਛੱਡ ਕੇ ਅੱਜ ਕੱਦੂ ਕਰਕੇ ਦਿਖਾ ਰਹੇ ਆ। ਇੱਕ ਵਾਰ ਦੇ ਵਿੱਚ ਵਧੀਆ ਬਣਾਈ ਜਾਂਦਾ ਤੇ ਵੱਡੀ ਗੱਲ ਇਹ ਆ ਵੀ ਇਹ ਧੋੜੀਆਂ ਨਹੀਂ ਛੱਡਦਾ ਸਾਈਡਾਂ ਤੇ ਬਿਲਕੁਲ ਵੀ। ਇਹਦੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਇੱਕ ਫੁੱਟ ਦਾ ਸਿਸਟਮ ਜਿਹਾ ਲੱਗਿਆ ਹੋਇਆ, ਇਹ ਧੋੜੀ ਨੂੰ ਮਾਰ ਕੇ ਵਿੱਚ ਹੀ ਰਲਾ ਦਿੰਦਾ, ਪਤਾ ਵੀ ਨਹੀਂ ਲੱਗਣਾ ਤੁਹਾਨੂੰ ਵੀ ਕਿੱਥੋਂ ਦੀ ਲੰਘ ਗਿਆ, ਬਿਲਕੁਲ ਪਲੇਨ ਕਰ ਦੂਗਾ। ਤੇ ਚਾਲੀ ਐਚ ਪੀ ਤੇ ਚੱਲੂਗਾ ਜੀ ਦਸ ਫੁੱਟਾ। ਲੋਡ ਬਹੁਤ ਘੱਟ ਹੈ ਕਿਉਂਕਿ ਇਹਦੇ ਬਲੇਡ ਸਪੈਸ਼ਲ ਕੱਦੂ ਵਾਸਤੇ ਡਿਜ਼ਾਈਨ ਹੀ ਇਸ ਤਰ੍ਹਾਂ ਕੀਤੇ ਗਏ ਨੇ। ਜਗ੍ਹਾ ਬਹੁਤ ਜ਼ਿਆਦਾ ਲੈ ਲੈ ਜਾਂਦਾ, ਤੋਰਾ ਵਧੀਆ ਲੈਂਦਾ Tractor, ਸਮੇਂ ਦੀ ਬਚਤ ਹੈ, ਜਿਹਦੇ ਨਾਲ ਤੁਹਾਡੀ ਡੀਜ਼ਲ ਦੀ ਖਪਤ ਐਟੋਮੈਟਿਕਲੀ ਘੱਟ ਜਾਣੀ ਆ। ਜਾਇਜ਼ ਜੀ ਗੱਲ ਕਰੀਏ ਜੇ ਤਾਂ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਕਿੱਲੇ ਵਿੱਚ ਦੀ ਲੰਘ ਜੂ ਤੇ ਦੋ ਕੁ ਲੀਟਰ ਤੇਲ ਖਾਊਗਾ ਸਾਰਾ ਇੱਕ ਏਕੜ ਦੇ ਵਿੱਚ। ਡੀ ਆਈ ਪੈਂਤੀ ਵਰਗੇ Tractor ਵੀ ਇਹਨੂੰ ਮੈਨੂੰ ਲੱਗਦਾ ਆਸਾਨੀ ਦੇ ਨਾਲ ਖਿੱਚ ਲੈਣਗੇ। ਇਹ ਜੌਂਡੀਅਰ ਛੋਟਾ ਜੌਂਡੀਅਰ ਹੈ ਪੰਤਾਲੀ ਐਚ ਪੀ ਦਾ, ਇਹ ਵੀ ਆਰਾਮ ਦੇ ਨਾਲ ਖਿੱਚੀ ਫਿਰਦਾ, ਤੁਸੀਂ ਦੇਖ ਸਕਦੇ ਹੋ। ਕੰਪਨੀ ਨੇ ਅੱਜ ਇੱਥੇ ਲਾਂਚ ਕੀਤਾ, ਫਾਰਮਰਸ ਦਾ ਬਹੁਤ ਭਾਰੀ ਇਕੱਠ ਸੀ, ਵੱਖ-ਵੱਖ ਕਿਸਾਨਾਂ ਨੇ ਚਲਾ ਕੇ ਦੇਖਿਆ ਤੇ ਬਾਕੀ ਦੱਸਿਆ ਵੀ ਹਾਂ ਗੱਲਬਾਤ ਹੈਗੀ ਆ।
ਤੇ ਬਾਈ ਚਲਾ ਕੇ ਦੇਖ ਕੇ ਆਇਆ Maschio ਦਾ Oryza ਕੱਦੂ ਕਰਨ ਵਾਲਾ ਜਿਹੜਾ ਨਵਾਂ ਸੱਪ ਕੱਢਿਆ ਅੱਜ ਇਹਨਾਂ ਨੇ। ਤੇ ਬਾਈ ਕਿੰਨਾ ਟਾਈਮ ਹੋ ਗਿਆ ਕੰਪਨੀ ਨਾਲ ਜੁੜਿਆ ਨੂੰ ਆਪਾਂ ਤੋਂ ਪਹਿਲਾਂ?
ਮੈਨੂੰ ਵੀਰੇ ਹੋ ਗਏ ਜੀ ਤਿੰਨ ਸਾਲ, ਤਿੰਨ ਸਾਲ ਹੋ ਗਏ ਜੁੜੇ ਨੂੰ।
ਤਿੰਨ ਸਾਲ ਵਾਂਗੂ ਹੋ ਗਏ। ਪਹਿਲਾਂ ਤਾਂ ਐਂ ਦੱਸ ਵੀ ਤਿੰਨ ਸਾਲਾਂ ਦੇ ਵਿੱਚ ਕਿਵੇਂ ਰਿਹਾ ਤਜਰਬਾ ਹੋਰ ਸੰਦਾਂ ਦਾ?
ਹਾਂ ਵੀਰ ਜੀ, ਬਹੁਤ ਵਧੀਆ ਤਜਰਬਾ ਵੀਰੇ।
ਹਾਂ
ਤੇ ਸੰਦਾਂ ਦੀ ਜਿਵੇਂ ਆਪਾਂ ਕਹਦੇ ਵੀ ਲਾਈਫ ਦੀ ਗੱਲ ਕਰ ਲਈਏ ਤਾਂ ਬਹੁਤ ਵਧੀਆ ਕੁਆਲਿਟੀ, ਬਹੁਤ ਵਧੀਆ ਲੋਹਾ।
ਠੀਕ ਆ।
ਤੇ ਜਿੱਦਾਂ ਲਾ ਲਾ ਆਪਾਂ ਵੈਲਡ ਕਰਿਆ ਹੋਇਆ ਹੁੰਦਾ ਨਾ, ਵੀ ਲਾ ਲਾ ਆਮ ਬੰਦਾ ਹੱਥ ਲਾ ਕੇ ਜੱਜ ਨਹੀਂ ਕਰ ਸਕਦਾ ਵੀ ਉਰੇ ਵੈਲਡ ਹੋਇਆ ਹੋਇਆ।
ਹੂੰ ਠੀਕ ਆ।
ਤੇ ਜਿੱਦਾਂ ਇਹ ਦੱਸਦੇ ਨੇ ਵੀ ਰੋਬੋਟ ਨਾਲ ਹੁੰਦਾ ਹਨਾ।
ਬਾਕੀ ਚਲਾਈ ਚਲੂਈ ਚ ਮੈਨੂੰ ਐਂ ਦੱਸ ਵੀ ਜਿਹੜਾ ਆਪਣਾ Khetibari, ਚਲੋ ਉਹ ਤਾਂ ਮਕੈਨੀਕਲ ਗੱਲਾਂ ਰਹਿ ਗਈਆਂ, ਵੀ ਆਪਣਾ ਪ੍ਰੈਕਟੀਕਲੀ ਤੌਰ ਤੇ ਫਾਇਦਾ ਹੁੰਦਾ?
ਹਾਂਜੀ ਹਾਂਜੀ, ਹੁੰਦਾ ਵੀਰੇ।
ਠੀਕ ਹੈ।
ਪਹਿਲਾਂ ਲੱਗਦਾ ਸੀ ਵੀ ਸੰਦ ਥੋੜੇ ਜਿਹੇ ਮਹਿੰਗੇ ਨੇ ਇਹ, ਪਰ ਵੀਰੇ ਜੇ ਵੀਹ ਤੀਹ ਹਜ਼ਾਰ ਰੁਪਇਆ ਸੰਦ ਦੇ ਬੈਲ ਖਰਚਿਆ, ਉਹ ਖਰਚ ਕੇ ਪਤਾ ਲੱਗਿਆ।
ਮਹਿੰਗਾ ਪੈਂਦਾ। ਹਾਂ। ਹੂੰ
ਪਹਿਲਾਂ ਬਾਹਰੇ ਕਰੀ ਜਾਂਦੇ ਰਹੇ ਤਾਂ ਮਹਿੰਗੇ ਸੰਦ ਨੇ ਜੀ, ਹੋਰ ਕੰਪਨੀ ਦਾ ਲੈ ਲਓ ਸਸਤਾ ਪੈਂਦਾ, ਪਰ ਖਰਚ ਕੇ ਪੈਸੇ ਫਿਰ ਪਤਾ ਲੱਗਿਆ ਵੀ ਮੰਨ ਲਓ ਮੁੜਦਾ ਹੈ।
ਹੂੰ ਮੁੜਦਾ ਮੁੜਦਾ ਦੁੱਗਣਾ ਹੋ ਕੇ ਮੁੜਦਾ।
ਹਾਂ ਜੀ, ਹੁਣ ਜਿਵੇਂ ਮੇਰੇ ਕੋਲ ਵੀਰੇ ਮੱਕੀ ਬੀਜਣ ਵਾਲਾ ਪਲਾਂਟਰ ਹੈ ਨਾ, ਉਹ ਮੱਕੀ ਮਿਸ ਮਾਰੇ ਨਾ ਦਾਣਾ ਡਬਲ ਲਾਵੇ।
ਹੂੰ ਹੂੰ ਠੀਕ ਹੈ।
ਉਹਦੇ ਵਿੱਚ ਨਾਲੇ ਤਾਂ ਜਿਹੜਾ ਆਪਾਂ ਕੰਮ ਕਰਦੇ ਹਾਂ, ਮੈਂ ਕਿਰਾਏ ਦਾ ਕੰਮ ਜ਼ਿਆਦਾ ਕਰਦਾ ਥੋੜਾ ਜਿਹਾ, ਜਿਹਦਾ ਆਪਾਂ ਕੰਮ ਕਰਦੇ ਪੈਸੇ ਲੈਣੇ ਨਾਲ ਤੋਂ ਨਾਲ ਤਾਂ ਉਹਦਾ ਨੁਕਸਾਨ ਨਹੀਂ ਹੁੰਦਾ ਵੀਰੇ, ਨਾਲੇ ਆਪਣੀ ਮਾਰਕੀਟ ਵੱਧ, ਸਿਰਫ ਸੰਦ ਸਿਰ ਤੇ।
ਹੂੰ ਹੂੰ
ਜੇ ਸੰਦ ਵਧੀਆ ਤਾਂ ਵੀਰੇ ਅਗਲਾ ਆਪਾਂ ਨੂੰ ਵਧੀਆ ਕਹੂ।
ਬਈ ਇਹਦਾ ਹੁਣ ਕਿਵੇਂ ਰਿਹਾ ਤਜਰਬਾ? ਇਹ ਤੋਂ ਉਤਰਿਆ ਹੁਣੀ ਤੂੰ?
ਤਜਰਬਾ ਵੀਰੇ ਵਧੀਆ ਰਿਹਾ। ਦੇਖੋ ਦੇਖ ਰਹੇ ਹਾਂ ਆਪਾਂ ਹੁਣ ਉਹ ਕਿੰਨਾ ਲੂਸਣ ਖੜਾ, ਉਹ ਜਮੀ ਖਤਮ ਕਰਤਾ ਇੱਕ ਗੇੜੇ ਵਿੱਚ।
ਹਾਂ,
ਮੈਨੂੰ ਲੱਗਦਾ ਵੀ ਜੇ ਦੋ ਵਾਰ ਫੇਰ ਲਾ ਲੋਡ ਬਿਲਕੁਲ ਪਤਾ ਵੀ ਨਹੀਂ Tractor ਨੂੰ।
ਲੋਡ ਲੋਡ ਕਿੰਨਾ ਕੁ ਲੈਂਦਾ Tractor ਇਹ?
ਜੇ ਆਪਾਂ Rotavator ਫੇਰਦੇ ਆ ਉਹਦੇ ਤੇ Tractor ਲੋਡ ਲੈਂਦਾ ਜ਼ਿਆਦਾ ਹਨਾ।
ਹੂੰ। ਉਹ ਤਾਂ ਫਿਰ ਵੱਡੇ ਆ ਨਾ ਬਲੇਡ।
ਇੱਕ ਜਿਵੇਂ ਉਹ ਗੈਲ ਚੀਜ਼ ਲਾਤੀ ਇਹਨਾਂ ਨੇ, ਉਹ ਫੱਟੀ ਲੱਗੀ ਵੀ ਆ, ਉਹ ਸਾਗੇ ਦਾ ਕੰਮ ਦਿੰਦੀ ਆਪਾਂ ਨੂੰ।
ਹੂੰ ਵੀ ਕੇਰਾਂ ਚ ਮਾਰ ਕੇ ਸਵਾਦ ਆ ਜਾਂਦਾ।
ਹਾਂ ਵੀ ਹਲਾਂ ਸਾਗਾਂ ਦੀ ਇੱਕ ਹਲ ਤੇ ਸਾਗੇ ਦੀ ਇੱਕ ਵਾਰ 'ਚ ਗੱਲ ਬਣ ਜਾਂਦੀ ਆ।
ਠੀਕ ਹੈ, ਵੀ ਜਿਵੇਂ ਨਵਾਂ ਸੰਦ ਕੱਢਿਆ ਕੱਦੂ ਵਾਸਤੇ ਹੈਗਾ ਲਾਹੇਵੰਦ ਜੀ।
ਹਾਂ ਜੀ, ਬਾਕੀ ਵਧੀਆ ਲੱਗਦਾ ਵੀਰੇ, ਹਾਂ ਚਲਾ ਕੇ। ਹੁਣ ਬਾਕੀ ਲਵਾਂਗੇ।
ਕਿਹੜਾ ਪਿੰਡ ਏਰੀਆ ਆਪਣਾ?
ਲਵਾਣਾ ਵੀਰੇ ਮੇਰਾ ਪਿੰਡ, ਨਾਮ ਜਰਨੈਲ ਸਿੰਘ ਜੀ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ ਬਾਈ।
ਹਾਂ ਵੀਰੇ, thank you.
ਤੇ ਨਾਭਾ ਫਾਰਮ ਇਕਵਿਪਮੈਂਟਸ ਵਾਲੇ ਵੀਰ ਵਿਸ਼ਵਜੀਤ ਸਿੰਘ ਜੀ, ਸਭ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਅੱਜ ਇੱਕ ਫਾਰਮਰਸ ਮੀਟ ਕਰਾ ਰਹੇ ਨੇ ਤੇ ਇਹ ਨਵਾਂ ਪ੍ਰੋਡਕਟ ਲਾਂਚ ਕਰ ਰਹੇ ਨੇ ਕੰਪਨੀ ਦਾ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧਰਮਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਵੀ ਸਵਾਗਤ ਹੈ ਸਾਡੇ ਸ਼ਹਿਰ ਨਾਭਾ ਵਿੱਚ ਅਤੇ ਤੁਹਾਡੇ ਸਰੋਤਿਆਂ ਦਾ ਵੀ ਬਹੁਤ-ਬਹੁਤ ਸਵਾਗਤ ਹੈ ਜਿਹੜੇ ਚੈਨਲ ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਨੇ। ਥੀਮ ਹੈਗੀ ਹੈ ਜੀ ਸੋਇੰਗ ਗ੍ਰੀਨ ਫਿਊਚਰ, ਵੀ ਜਿਵੇਂ ਤਾਪਮਾਨ ਦਿਨੋਂ ਦਿਨ ਵੱਧਦਾ ਜਾ ਰਿਹਾ, ਪੰਜਾਹ ਡਿਗਰੀ ਨੂੰ ਉਹ ਦਿਨ ਦੂਰ ਨਹੀਂ ਵੀ ਜਿੱਦੇ ਪੰਜਾਬ ਪੰਜਾਹ ਡਿਗਰੀ ਪਲੱਸ ਹੋਣ ਵਾਲਾ ਹੈ ਤੇ ਦਰਖਤ ਆਪਣੇ ਹੈ ਨਹੀਂਗੇ।
ਪਲੱਸ ਹੋ ਜੂ ਬਿਲਕੁਲ ਜੀ। ਹੂੰ
ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਥੀਮ ਕੱਢੀ ਹੈ, ਇੱਕ ਟੈਗਲਾਈਨ ਕੱਢੀ ਹੈ ਵੀ ਸੋਇੰਗ ਗ੍ਰੀਨ ਫਿਊਚਰ, ਤਾਂ ਕਿ ਅਸੀਂ ਆਪਣੀ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੇ ਆਪਣੇ ਪੀੜ੍ਹੀ ਨੂੰ ਅਸੀਂ ਕੀ ਦੱਸਾਂਗੇ ਕਿ ਆਪਾਂ ਹਰ ਕਿਸਾਨ ਨੂੰ ਫਲਦਾਰ ਬੂਟੇ, ਮੈਡੀਸਨਲ ਬੂਟੇ, ਛਾਂ ਵਾਲੇ ਬੂਟੇ, ਫੁੱਲਾਂ ਵਾਲੇ ਬੂਟੇ ਵੰਡ ਰਹੇ। ਬੂਟਾ ਉਹ ਬੰਦਾ ਲਿਜਾਵੇ ਜਿਹਨੇ ਲਾਉਣਾ ਔਰ ਜਿਹੜਾ ਉਹਦੀ ਸੇਵਾ ਕਰੂਗਾ, ਸਿਰਫ ਇੱਕ ਫੋਟੋ ਖਿਚਾਉਣ ਪਿੱਛੇ ਸਾਡੇ ਤੋਂ ਬੂਟਾ ਨਾ ਲਿਜਾਵੇ।
ਜਿਹਨੇ ਲਾਉਣਾ। ਹੂੰ
ਕੰਪਨੀ ਨੇ ਇੱਕ ਪ੍ਰੋਡਕਟ ਲਾਂਚ ਕੀਤਾ ਓਰਾਈਜ਼ਾ।
ਜੀ।
ਓਰਾਈਜ਼ਾ ਬੇਸਿਕਲੀ ਇੱਕ ਰੋਟਰੀ ਟਿਲਰ ਹੀ ਹੈ, ਇੱਕ ਕਿਸਮ ਦਾ Rotavator ਹੀ ਹੈ।
ਇਹ ਅਰਾਈਜ਼ਾ ਕੀ ਸ਼ੈ ਆ, ਥੋੜਾ ਜਿਹਾ ਠੇਠ ਪੰਜਾਬੀ ਚ ਦੱਸੋ, ਜੱਟ ਸੌਦਾ।
ਠੇਠ ਪੰਜਾਬੀ 'ਚ ਦੱਸਦਾ, ਜਿਵੇਂ ਅੱਜ ਕੱਲ ਅੱਜ ਕੱਲ ਲੋਕ ਕੀ ਕਰਦੇ ਨੇ ਜੀ, ਅਸੀਂ Rotavator ਲੈਣਾ ਕੱਦੂ ਕਰਨ ਵਾਸਤੇ।
ਹੂੰ
Tractor ਹੈ ਅਗਲੇ ਕੋਲੇ ਚਾਲੀ ਹਾਰਸ ਪਾਵਰ, ਪੰਤਾਲੀ ਹਾਰਸ ਪਾਵਰ, ਪੰਜਾਹ ਹਾਰਸ ਪਾਵਰ, ਉਹਦੇ ਤੇ ਤੁਸੀਂ Rotavator ਕਿੱਡਾ ਕੁ ਵੱਡਾ ਖਿੱਚ ਲਓਗੇ?
ਹਾਂ,
ਅੱਠ ਫੁੱਟਾ ਖਿੱਚ ਲਓਗੇ, ਸਾਢੇ ਅੱਠ ਖਿੱਚ ਲਓਗੇ, ਇਦੋਂ ਵੱਧ ਤਾਂ ਨਹੀਂ ਖਿਚਾ ਸਕਦੇ।
ਨਹੀਂ।
ਠੀਕ ਹੈ, ਹੁਣ ਚਾਲੀ ਹਾਰਸ ਪਾਵਰ ਦੇ Tractor ਦੇ ਉੱਤੇ ਤੁਸੀਂ ਯਕੀਨ ਮੰਨੋ ਦਸ ਫੁੱਟ ਦਾ Rotavator ਇੱਕ ਕਿਸਮ ਦਾ ਆ ਗਿਆ, ਜਿਹਦਾ ਨਾਮ ਹੈ ਓਰਾਈਜ਼ਾ।
ਹੂੰ ਜੀ। ਚਾਲੀ ਤੇ ਦਸ ਫੁੱਟਾ।
ਚਾਲੀ ਹਾਰਸ ਪਾਵਰ ਦਾ Tractor ਹੋਵੇ, ਬਿਆਲੀ ਦਾ ਹੋਵੇ, ਪੰਤਾਲੀ ਦਾ ਹੋਵੇ, ਉਹਦੇ ਤੇ ਦਸ ਫੁੱਟ ਦਾ ਜਿਹੜਾ Rotavator ਰੋਟਰੀ ਟਿੱਲਰ ਆ ਗਿਆ, ਜਿਹਦਾ ਨਾਮ ਹੈ ਓਰਾਈਜ਼ਾ, ਜਿਹਦੇ ਤੁਸੀਂ ਬਲੇਡ ਵੀ ਥੋੜ੍ਹੇ ਜਿਹੇ ਵੱਖਰੇ ਨੇ, ਜਿਹਦਾ ਡਿਜ਼ਾਈਨ ਵੀ ਥੋੜ੍ਹਾ ਜਿਹਾ ਵੱਖਰਾ ਹੈ।
ਹੂੰ ਠੀਕ ਹੈ। ਹੂੰ ਜੀ।
ਔਰ ਇਹ ਇੱਕੋ ਵਾਰ ਦੇ ਵਿੱਚ ਖੜੀ ਫਸਲ ਦੇ ਵਿੱਚ ਆਪਾਂ ਪਾਣੀ ਛੱਡ ਕੇ ਜੇ ਗਾਹਣ ਕਰਨਾ, ਇੱਕੋ ਵਾਰ 'ਚ ਇਹ ਤਿਆਰ ਕਰ ਦੂਗਾ।
ਹੂੰ
ਜੇ ਕੋਈ ਮਾੜੀ ਮੋਟੀ ਕਮੀ ਹੈ ਤਾਂ ਉਹ ਦੋਹਰ 'ਚ ਤਿਆਰ ਕਰ ਦੂਗਾ,
ਠੀਕ ਹੈ, ਜੇ ਜ਼ਿਆਦਾ ਵੱਡੀ ਫਸਲ ਹੈ ਜੀ।
ਜ਼ਿਆਦੇ ਵੱਡੀ ਫਸਲ ਹੈ।
ਜਿਵੇਂ ਹੁਣ ਮੱਕੀ ਵਾਲੇ ਵਾਹਣਾਂ ਦੇ ਵਿੱਚ ਮੱਕੀ ਦੇ ਕਰਚੇ ਰਹਿ ਜਾਂਦੇ ਨੇ, ਜੜਾਂ ਰਹਿ ਜਾਂਦੀਆਂ ਨੇ ਉਹ।
ਬਿਲਕੁਲ ਜੀ ਬਿਲਕੁਲ, ਇੱਕਦਮ ਤਿਆਰ ਕਰੂਗਾ ਜੀ। ਅਸੀਂ ਨਾਭੇ ਸ਼ਹਿਰ ਦੇ ਵਿੱਚ ਜਿਹੜੇ ਮੱਕੀ ਵਾਲੇ ਖੇਤ ਨੇ, ਅਸੀਂ ਉਹਨਾਂ ਦੇ ਵਿੱਚ ਡੈਮੋ ਵੀ ਕਰਕੇ ਦਿਖਾਵਾਂਗੇ।
ਹੂੰ
ਅੱਜ ਤੁਸੀਂ ਇਹਦੇ ਵਿੱਚ ਲੂਸਣ ਵਾਲੇ ਖੇਤ ਦੇ ਵਿੱਚ ਵੀ ਡੈਮੋ ਦੇਖੋਗੇ।
ਹਾਂ, ਬਰਸੀਮ ਵੀ ਕਹਿ ਦਿੰਦੇ ਨੇ ਜਿਹਨੂੰ ਜ਼ਿਆਦਾਤਰ। ਉਹਦੇ ਵਿੱਚ ਤੁਸੀਂ ਦੇਖ ਸਕਦੇ ਬਰਸੀਮ ਕੇਰਾਂ 'ਚ ਹੀ ਮਲੀਆ ਮੇਟ ਕਰਦਾ ਜਾਂਦਾ, ਵੀ ਮਲਾਈ ਕਰੀ ਜਾਂਦਾ।
ਬਿਲਕੁਲ ਜੀ ਬਿਲਕੁਲ।
ਤੇ ਹੋਰ ਇਹਦੇ ਕੀ ਕੀ ਫਾਇਦੇ ਨੇ ਮੋਟੇ ਮੋਟੇ ਇੱਕ ਦੋ ਦੱਸੋ ਬਸ।
ਦੇਖੋ ਜੀ, Tractor ਇੱਕ ਤਾਂ ਤੁਹਾਡਾ ਛੋਟਾ ਯੂਜ਼ ਹੋਊਗਾ, ਥੋਂ ਵੱਧ ਲੈ ਕੇ ਜਾਊਗਾ, ਠੀਕ ਹੈ, Tractor ਤੇ ਲੋਡ ਹੈ ਨਹੀਂਗਾ, ਠੀਕ ਹੈ, ਤੇਲ ਮਤਲਬ ਇਹਦੇ 'ਚ ਆਟੋਮੈਟਿਕਲੀ ਘੱਟ ਖਾਣਾ।
ਹੂੰ ਜੀ। ਹੂੰ ਆਟੋਮੈਟਿਕਲੀ ਘੱਟ, ਕਿਉਂਕਿ ਜਗ੍ਹਾ ਜ਼ਿਆਦਾ ਲੈ ਗਿਆ।
ਬਿਲਕੁਲ ਵਾਟਰਪ੍ਰੂਫ ਸੀਲਾਂ ਨੇ, ਕਿਉਂਕਿ ਬਣਿਆ ਹੀ ਕੱਦੂ ਦੇ ਲਈ ਹੈ ਸਪੈਸ਼ਲ।
ਇਹਦੇ ਵਿੱਚ ਉਹ ਮੈਗਨੈਟਿਕ ਸੀਲ ਆ ਜੀ।
ਮੈਗਨੈਟਿਕ ਸੀਲਾਂ ਬਿਲਕੁਲ ਹੈਗੀਆਂ ਨੇ, ਉਹਦੇ ਕਰਕੇ ਕੋਈ ਪਾਣੀ ਜਾਣ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਕੋਈ ਪਾਣੀ ਦੇ ਵਿੱਚ, ਔਰ ਬਹੁਤ ਹੀ ਲਾਈਟ weight product ਹੈ।
ਹੂੰ ਜੀ। ਤੇ ਵਾਰੰਟੀ ਹੈਗੀ ਇਹਦੀ
ਵਾਰੰਟੀ ਬਿਲਕੁਲ ਇੱਕ ਸਾਲ ਦੀ ਵਾਰੰਟੀ ਹੈ ਜੀ, ਐਜ਼ ਪਰ ਜਿਵੇਂ Maschio ਹਰ ਇੱਕ ਇੰਪਲੀਮੈਂਟ ਦੇ ਉੱਤੇ ਇੱਕ ਸਾਲ ਦੀ ਵਾਰੰਟੀ ਦਿੰਦਾ, ਬਿਲਕੁਲ ਵਾਰੰਟੀ ਹੈ।
ਜੀ। ਤੇ ਬਾਕੀ ਵੀਰੋ Maschio ਦਾ ਪ੍ਰੋਡਕਟ ਹੈ, ਪੇਂਟ ਕੁਆਲਿਟੀ, ਨਟ ਦੀ ਕੁਆਲਿਟੀ, ਬਿਲਡਿੰਗ ਕੁਆਲਿਟੀ, ਉਹ ਤਾਂ ਮੈਨੂੰ ਲੱਗਦਾ ਗੱਲਬਾਤ ਕਰਨ ਦੀ ਲੋੜ ਹੀ ਨਹੀਂ ਵੀ ਆਪਣੇ ਚੈਨਲ ਨੂੰ ਦੇਖਣ ਵਾਲੇ ਸਾਰੇ ਇਹ ਚੀਜ਼ਾਂ ਬਾਰੇ ਜਾਣਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਸਬਸਿਡੀਆਂ ਬਾਰੇ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਬਾਹਲਾ ਐ ਬਹੁਤ ਜ਼ਿਆਦਾ ਕਮੈਂਟ ਤੇ ਸਵਾਲ ਆਉਂਦਾ ਵੀ Rotavator ਤੇ ਸਬਸਿਡੀ
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰਦਾ ਵੀ Rotavator ਤੇ ਇਸ ਟਾਈਮ ਕੋਈ ਫਿਲਹਾਲ ਅੱਜ ਦੀ ਘੜੀ ਕੋਈ ਸਬਸਿਡੀ ਨਹੀਂ ਹੈਗੀ।
ਤੇ ਨਾ ਆਉਣੀ ਆ, ਇਹ ਵੀ ਕਲੀਅਰ ਕਰ ਦਈਏ ਨਾਲ।
ਆਉਣੀ ਨਾ ਆਉਣੀ ਚਲੋ ਆਪਾਂ ਨਹੀਂ ਕਹਿ ਸਕਦੇ, ਬਟ ਅੱਜ ਦੀ ਘੜੀ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਕੋਈ ਸਰਕਾਰ ਦਾ ਹਲੇ ਆਇਆ ਨਹੀਂ ਵੀ ਹਾਂ ਵੀ Rotavator ਦੇ ਉੱਤੇ ਸਬਸਿਡੀ ਹੈ ਜਾਂ ਨਹੀਂ ਹੈ।
ਹਾਂਜੀ, ਬਹੁਤ ਘੱਟ ਚਾਂਸ ਨੇ ਜੀ। ਜੀ
ਸੋ ਇਹ ਤਾਂ ਤੁਸੀਂ ਮਤਲਬ ਅੱਜ ਦੀ ਘੜੀ ਤਾਂ Rotavator ਦੇ ਉੱਤੇ ਬਿਲਕੁਲ ਵੀ ਸਬਸਿਡੀ ਨਹੀਂ ਹੈਗੀ, ਬਲਕਿ ਹੋਰ ਜਿਹੜੇ ਇੰਪਲੀਮੈਂਟ ਨੇ ਜਿਵੇਂ super seeder, mulcher, plough, baler, round baler, rake, ਇਹ ਜਿਹੜੇ ਇੰਪਲੀਮੈਂਟ ਨੇ, ਯਾਨੀ ਕਿ ਜਿਹੜੇ ਖੜੀ ਪਰਾਲੀ ਨੂੰ ਮਿੱਟੀ ਦੇ ਵਿੱਚ ਮਿਲਾਉਣ ਦੇ ਯੋਗ ਰੱਖਦੇ ਨੇ ਜਾਂ ਫਿਰ ਜਿਹੜੀ ਪਰਾਲੀ ਹੈ ਉਹਨੂੰ ਖੇਤ ਚੋਂ ਕੱਢ ਕੇ ਬਾਹਰ ਗੱਠਾਂ ਬਣਾਉਣ ਦਾ ਯੋਗ ਰੱਖਦੇ ਨੇ, ਜਿਹੜੇ ਇਸ ਤਰ੍ਹਾਂ ਦੇ ਇੰਪਲੀਮੈਂਟ ਨੇ ਉਹਨਾਂ ਦੇ ਉੱਤੇ ਹਰ ਸਾਲ ਦੇ ਵਾਂਗ ਸਰਕਾਰ ਇਸ ਸਾਲ ਵੀ ਸਬਸਿਡੀ ਦੇ ਰਹੀ ਹੈ, ਜਿਹਦੀ ਕਿ ਲਾਸਟ ਡੇਟ ਵੀਹ ਜੂਨ ਹੈ ਭਰਨ ਦੀ।
ਜੀ। ਹੂੰ ਜੀ। ਹੂੰ ਜੀ ਜੀ। ਵੀਹ ਜੂਨ ਆ ਗਈ, ਬਸ ਡੇਟ ਲੌਕ ਕਰ ਲਓ। ਤੇ ਇਸ ਤੋਂ ਪਹਿਲਾਂ ਜੇ ਕਿਸੇ ਨੇ ਭਰਨੀ ਹੈ ਤਾਂ ਬਾਈ ਕਾਲ ਕਰ ਸਕਦਾ ਆਪਾਂ ਨੂੰ
ਬਿਲਕੁਲ ਕਾਲ ਕਰ ਸਕਦਾ ਜੀ, ਅਸੀਂ ਉਰੇ ਭਰ ਦਾਂਗੇ।
ਜੀ। ਜੇ ਬੁਕਿੰਗ ਕਰਨੀ ਆ ਪਹਿਲਾਂ ਕਿਸੇ ਸਬਸਿਡੀ ਵਾਲੇ ਇੰਪਲੀਮੈਂਟ ਦੀ ਸੁਪਰ, ਉਹ ਵੀ ਤੁਹਾਨੂੰ ਰੇਟ ਦੇ ਵਿੱਚ ਡਿਸਕਾਊਂਟ ਕਰ ਦੇਣਗੇ
ਹਾਂਜੀ ਬਿਲਕੁਲ, ਜਿਹੜਾ ਬੰਦਾ ਪਹਿਲ ਕਦਮੀ ਕਰਕੇ ਪਹਿਲਾਂ ਬੁਕਿੰਗ ਕਰਾਊਗਾ ਜੀ, ਉਹਨੂੰ ਰੇਟ 'ਚ ਅਸੀਂ ਡਿਸਕਾਊਂਟ ਵੀ ਦਵਾਂਗੇ, ਤੇ ਜਿਹੜੀ ਜਿਹਨੇ ਬੰਦੇ ਨੇ ਕੱਲੀ ਸਬਸਿਡੀ ਅਪਲਾਈ ਕਰਨੀ ਹੈ ਉਹ ਵੀ ਸਾਡੇ ਕੋਲੇ ਫ੍ਰੀ ਆਫ ਕਾਸਟ ਆ ਕੇ ਸਬਸਿਡੀ ਅਪਲਾਈ ਕਰਵਾ ਸਕਦਾ।
ਜੀ। ਤੇ ਨਾਲ ਨੇ ਜੀ ਪੰਜਾਬ ਦੇ ਹੈੱਡ ਰੇਸ਼ਮ ਸ਼ਰਮਾ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਤੁਸੀਂ ਹਰ ਵਾਰ ਸਾਨੂੰ ਸਮਾਂ ਦਿੰਦੇ ਹੋ ਅਤੇ ਸਾਡੀ ਵੀਡੀਓਜ਼ ਨੂੰ, ਤੁਹਾਡੇ ਵਾਲੇ ਵੀਡੀਓਜ਼ ਨੂੰ ਬਹੁਤ ਲਾਹੇਵੰਦ ਲੋਕ ਪਸੰਦ ਵੀ ਕਰਦੇ ਨੇ ਅਤੇ ਉਹਨਾਂ ਨੂੰ ਇੱਕ ਜਾਣਕਾਰੀ ਮੁਹੱਈਆ ਕਰਾਉਂਦੇ ਹੋ ਹਰ ਤਰ੍ਹਾਂ ਦੀ ਕਿ ਕਿਸ ਤਰ੍ਹਾਂ ਤੁਹਾਨੂੰ ਕਿਹੜੀ ਕੁਆਲਿਟੀ ਦਾ ਇੰਪਲੀਮੈਂਟ ਲੈਣਾ ਚਾਹੀਦਾ।
ਜੀ। ਮਿਹਰਬਾਨੀ ਜੀ। ਤੇ ਅੱਜ ਕਾਫੀ ਇਕੱਠ ਸੀ ਫਾਰਮਰ ਦਾ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਆ, ਤੇ ਕਿਵੇਂ ਰਿਸਪੌਂਸ ਮਿਲਿਆ ਤੁਹਾਨੂੰ ਇਸ ਨਾਭਾ ਏਰੀਏ ਦੇ ਵਿੱਚੋਂ, ਤੁਹਾਡਾ ਆਪਣਾ ਸ਼ਹਿਰ ਹੈ
ਹਾਂ ਬਿਲਕੁਲ, ਮੈਂ ਨਾਭੇ ਦਾ ਰਹਿਣ ਵਾਲਾ ਵਸਿੰਦਾ ਹਾਂ ਅਤੇ ਅਸੀਂ ਜਿਵੇਂ ਮੈਂ ਤੁਹਾਨੂੰ ਆਪਣਾ ਪਹਿਲੇ ਵੀ ਵੀਡੀਓ ਦੇ ਵਿੱਚ ਤੁਸੀਂ ਸ਼ੂਟ ਕੀਤੀਆਂ ਸੀ, ਮੈਂ ਦੱਸਿਆ ਸੀ, ਮੈਂ ਚਾਹੁੰਦਾ ਕਿ ਮੇਰਾ ਹਰੇਕ ਡੀਲਰ ਇਸ ਜਿਹੜਾ ਕਾਰਵਾ ਅਸੀਂ ਚਲਾਇਆ ਇੱਕ ਕਸਟਮਰ ਮੀਟ, ਵਧੇਰੇ ਤੋਂ ਵਧੇਰੇ ਜਾਣਕਾਰੀ ਫਾਰਮਰ ਤੱਕ ਪਹੁੰਚਾਵੇ, ਉਸ 'ਚ ਸਾਡਾ ਟੀਚਾ ਵੇਚਣ ਦਾ ਬਿਲਕੁਲ ਨਹੀਂ ਹੈ।
ਜੀ? ਹੂੰ ਹੂੰ
ਔਰ ਅੱਜ ਬਹੁਤ ਵਧੀਆ ਥੀਮ ਦੇ ਨਾਲ ਸਾਡਾ ਪੂਰਾ ਪਰਿਵਾਰ ਨੇ ਅਸੀਂ ਸੋਚਿਆ, Maschio ਦੇ ਪਰਿਵਾਰ ਨੇ, ਕਿ ਆਪਣਾ ਅਸੀਂ ਬੂਟੇ ਵੰਡੇ, ਹਰ ਤਰ੍ਹਾਂ ਦਾ ਬੂਟਾ, ਔਰ ਜਿਹਨੂੰ ਜਿਹੜੇ ਬੂਟੇ ਦੀ ਜ਼ਰੂਰਤ ਹੈ।
ਜੀ
ਜ਼ਿਆਦਾਤਰ ਕੋਈ ਬੰਦਾ ਬੂਟਾ ਖਰੀਦਦਾ ਨਹੀਂ ਹੈ, ਉਹ ਇਸ ਵਜ੍ਹਾ ਕਰਕੇ ਕਿ ਮੈਂ ਕੌਣ ਖਰੀਦ ਕੇ ਲੈ ਕੇ ਆਊਗਾ, ਲਗਾਊਗਾ।
ਹੂੰ
ਪਰ ਆਪਾਂ ਵਾਤਾਵਰਨ ਦੇ ਲਈ ਬਹੁਤ ਵਧੀਆ ਕੰਮ ਕਰ ਰਹੇ ਹਾਂ ਸਾਰੇ ਮਿਲ ਕੇ।
ਹੂੰ ਜੀ,
ਜੇ ਅੱਜ ਅਸੀਂ ਸ਼ੁਰੂਆਤ ਕਰਾਂਗੇ, ਸਾਡੇ ਨਾਲ ਹੋਰ ਵੀ ਬਹੁਤ ਬੰਦੇ ਜੁੜਨਗੇ, ਮੁਹਿੰਮ ਚਲਾਵਾਂਗੇ, ਤਾਂ ਹੀ ਆਪਣਾ ਆਪਣਾ ਅੱਗੇ ਦਾ ਭਵਿੱਖ ਬਚਾ ਸਕਦੇ ਹਾਂ।
ਬਿਲਕੁਲ, ਫਿਊਚਰ ਸਿਕਿਉਰ ਹੋਊਗਾ।
ਨਹੀਂ ਤਾਂ ਆਉਣ ਵਾਲਾ ਸਮਾਂ ਐਸਾ ਹੈ ਕਿ ਆਪਾਂ ਫਿਰ ਪੱਖੇ ਏਸੀਆਂ ਦੇ ਵਿੱਚੋਂ ਦੀ ਨਿਕਲ ਵੀ ਨਹੀਂ ਸਕਦੇ।
ਹੂੰ ਹਾਂ ਵੀ
ਫਾਰਮਰਾਂ ਦਾ Maschio ਪ੍ਰਤੀ ਬਹੁਤ ਵਧੀਆ ਰਿਸਪੌਂਸ ਹੈ, ਉੱਥੇ ਫੀਡਬੈਕਸ ਵੀ ਹੋਈਆਂ, ਕਾਫੀ ਅੱਛਾ ਇਵੈਂਟ ਰਿਹਾ, ਤੁਹਾਨੂੰ ਪਤਾ ਹੀ ਹੈ।
ਹੂੰ ਜੀ,
ਨਾਲ ਅਸੀਂ ਆਪਾਂ ਅੱਜ ਓਰੀਜ਼ਾ ਦੀ ਆਪਾਂ ਡੈਮੋ ਵੀ ਦਿਖਾਈ ਹੈ, ਫਾਰਮਰਾਂ ਨੂੰ ਉਸ ਚੀਜ਼ ਦੇ ਉੱਤੇ ਵੀ ਪਤਾ ਲੱਗਿਆ ਕਿ ਇਸ ਕੰਸੈਪਟ ਹੈ ਕੀ
ਹਾਂਜੀ, ਤੇ ਖੁਦ ਚਲਾ ਕੇ ਉਹਨਾਂ ਨੇ ਕਿਹਾ ਵੀ ਹਾਂ ਵਾਕਈ ਵਧੀਆ।
ਵਾਕਈ। ਬਿਲਕੁਲ।
ਜੀ। ਤੇ ਇਸ ਤੋਂ ਬਾਅਦ ਸਾਡੇ ਨਾਲ ਨੇ ਜੀ ਏਰੀਆ ਮੈਨੇਜਰ ਹਰਜੋਤ ਸਿੰਘ ਜੀ। ਤੇ ਕਿਵੇਂ ਲੱਗਿਆ ਸਰ ਅੱਜ ਦਾ ਪ੍ਰੋਗਰਾਮ?
ਸਰ ਬਹੁਤ ਵਧੀਆ ਸੀਗਾ ਜੀ। ਜਿਵੇਂ ਕਿ ਅਸੀਂ ਜਿਹੜੇ ਕਿਸਾਨ ਨੇ, ਅਸੀਂ ਹਰ ਸਾਲ ਮਤਲਬ ਇੱਕ ਨਵਾਂ ਕੰਸੈਪਟ ਲੈ ਕੇ ਆਉਂਦੇ ਹਾਂ।
ਹੂੰ
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਇੱਕ ਇੱਕ ਦੋ ਇੱਦਾਂ ਦੀਆਂ ਮਸ਼ੀਨਾਂ ਅਸੀਂ ਲੈ ਕੇ ਆਈਏ, ਜੋ ਸਾਡੇ ਜਿਹੜੇ ਫਾਰਮਰ ਨੇ, ਅਗਾਂਹ ਵਾਧੂ ਫਾਰਮਰ ਨੇ, ਉਹਨਾਂ ਦਾ ਜਿਹੜਾ ਖੇਤੀਬਾੜੀ ਦਾ ਕੰਮ ਕਰਨ ਦਾ ਤਰੀਕਾ ਉਹਨੂੰ ਹੋਰ ਜ਼ਿਆਦਾ ਮਤਲਬ ਸੌਖਾ ਬਣਾਇਆ ਜਾਵੇ।
ਜੀ,
ਅਤੇ ਜਿਹੜਾ ਅੱਜ ਇੱਕ ਸਭ ਤੋਂ ਮੇਨ ਚੀਜ਼ ਆ ਕਿ ਸਮੇਂ ਦੀ ਘਾਟ ਆ।
ਹੂੰ ਜੀ,
ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜਾ ਖੇਤੀਬਾੜੀ ਦਾ ਰਕਬਾ ਸੀ ਉਹ ਬਹੁਤ ਘੱਟ ਸੀ। ਅੱਜ ਸਾਡੇ ਕੋਲ ਰਕਬਾ ਬਹੁਤ ਜ਼ਿਆਦਾ ਹੋ ਗਿਆ, ਉਸੇ ਲਈ ਫਿਰ ਸਮੇਂ ਦੀ ਲੋੜ ਦੇ ਹਿਸਾਬ ਨਾਲ ਐਡਵਾਂਸ ਮਸ਼ੀਨਰੀ ਦੀ ਜ਼ਰੂਰਤ ਬਹੁਤ ਜ਼ਿਆਦਾ।
ਬਿਲਕੁਲ,
ਅਤੇ ਇਸੇ ਤਰ੍ਹਾਂ ਜਿਵੇਂ ਹੁਣ ਕੱਦੂ ਆ ਜੀ, ਕੱਦੂ ਕਰਨ ਦੇ ਲਈ ਅਸੀਂ ਇੱਕ ਜਿਹੜਾ ਸਪੈਸ਼ਲ ਅੱਜ Rotavator ਦੀ ਉਹ ਇੱਕ ਕਿਸਮ ਆ ਜਿਹਨੂੰ ਓਰਾਈਜ਼ਾ ਕਿਹਾ ਜਾਂਦਾ, ਉਹ ਹਾਲੇ ਮਤਲਬ ਅਸੀਂ ਇੰਪੋਰਟ ਕਰ ਰਹੇ ਹਾਂ ਇਟਲੀ ਤੋਂ, ਅਤੇ ਉਹਨੂੰ ਅਸੀਂ ਇੱਥੇ ਲਾਂਚ ਕੀਤਾ ਜੀ।
ਹਾਂਜੀ ਜੀ,
ਅਤੇ ਉਹਦੀਆਂ ਅਸੀਂ ਡੈਮੋਸ ਵੀ ਕਰਵਾਉਣੀਆਂ ਸਟਾਰਟ ਕਰਾਂਗੇ ਕੱਲ੍ਹ ਤੋਂ। ਅਤੇ ਉਹਦਾ ਮੇ ਮੁੱਖ ਜਿਹੜਾ ਉਦੇਸ਼ ਆ ਉਹ ਬਸ ਇਹੀ ਆ ਕਿ ਜਿੰਨੇ ਵੀ ਲੋਕ, ਕਿਉਂਕਿ ਮੱਕੀ ਦਾ ਵੀ ਰਕਬਾ ਵੱਧ ਰਿਹਾ ਅਤੇ ਹੁਣ ਜਿਹੜੇ ਬੰਦਿਆਂ ਕੋਲ ਆਟੋਮੈਟਿਕ ਮਸ਼ੀਨਾਂ ਨੇ, ਰਾਈਸ ਪਲਾਂਟਰ ਨੇ, ਉਹਨਾਂ ਨੂੰ ਕੱਦੂ ਕਰਨ ਦੇ ਵਿੱਚ ਸਭ ਤੋਂ ਵੱਧ ਦਿੱਕਤ ਆਉਂਦੀ ਹੈ ਜਦੋਂ ਮੱਕੀ ਵਾਲੇ ਖੇਤ ਵਿੱਚ ਮਸ਼ੀਨ ਚੱਲਦੀ ਆ।
ਬਿਲਕੁਲ,
ਉੱਥੇ ਉਹ ਮਿਸਿੰਗ ਕਰਨ ਦੀ ਦਿੱਕਤ ਆਉਂਦੀ ਹੈ ਜਾਂ ਟਾਈਨਾਂ ਖਰਾਬ ਹੁੰਦੀਆਂ ਅਤੇ ਫਿੰਗਰਾਂ ਖਰਾਬ ਹੁੰਦੀਆਂ ਜੋ ਆਪਣੇ ਆਟੋਮੈਟਿਕ ਪਲਾਂਟਰ ਨੇ ਉਹਨਾਂ ਦੀਆਂ।
ਹੂੰ ਜੀ,
ਅਤੇ ਉਸ ਚੀਜ਼ ਨੂੰ ਦੂਰ ਕਰਨ ਦੇ ਲਈ ਜਿਹੜਾ ਓਰਾਈਜ਼ਾ ਬੜਾ ਹੀ ਮਤਲਬ ਇੱਕ ਕਹਿ ਲਓ ਵੀ ਮਹੱਤਵਪੂਰਨ ਚੀਜ਼ ਆ ਜਿਹੜੀ ਮਦਦ ਕਰਦੀ ਹੈ।
ਹੂੰ ਬਿਲਕੁਲ
ਅਤੇ ਇਸੇ ਤਰ੍ਹਾਂ ਹੀ ਸਾਡਾ ਅੱਗੇ ਵੀ ਜਿਹੜਾ ਰਹੂਗਾ ਕੰਸੈਪਟ, ਅਸੀਂ ਜਿੰਨੇ ਵੀ ਸਾਡੇ ਪੰਜਾਬ ਦੇ ਡੀਲਰ ਨੇ, ਅਸੀਂ ਹਰ ਜਗ੍ਹਾ 'ਤੇ ਮਤਲਬ ਜਿਹੜੇ ਇੱਦਾਂ ਦੇ ਇਵੈਂਟ ਕਰਦੇ ਰਹਾਂਗੇ, ਜਿਸ ਨਾਲ ਸਮਾਜ ਨੂੰ ਜਾਗਰੂਕ ਵੀ ਕਰਾਂਗੇ ਔਰ ਲੋੜ ਦੇ ਹਿਸਾਬ ਨਾਲ ਜਿੰਨੀਆਂ ਮਸ਼ੀਨਾਂ ਦੀ ਲੋੜ ਹੈ, ਕਿਉਂਕਿ ਸਾਡੇ ਕੋਲ ਪੂਰੇ ਵਰਲਡ ਦੇ ਵਿੱਚ ਚਾਰ ਸੌ ਪ੍ਰਕਾਰ ਦੇ ਪ੍ਰੋਡਕਟ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਇੰਡੀਆ ਦੇ ਵਿੱਚ ਹਾਲੇ ਪੱਚੀ ਤੋਂ ਤੀਹ ਪ੍ਰੋਡਕਟ ਹੀ ਇੱਥੇ ਚਲਾ ਰਹੇ ਹਾਂ।
ਜੀ ਜੀ।
ਅਤੇ ਆਉਣ ਵਾਲੇ ਜਿਹੜੇ ਸਮੇਂ ਦੀ ਲੋੜ ਦੇ ਹਿਸਾਬ ਨਾਲ ਅਸੀਂ ਹੋਰ ਵੀ ਨਵੇਂ ਪ੍ਰੋਡਕਟ ਇੱਥੇ ਲੈ ਕੇ ਆਵਾਂਗੇ ਔਰ ਹਰ ਸਾਲ ਘੱਟੋ ਘੱਟ ਇੱਕ ਦੋ ਅਸੀਂ ਪ੍ਰੋਡਕਟ ਉਹਨਾਂ ਨੂੰ ਇੱਥੇ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
ਬਾਕੀ ਤੁਹਾਡੇ ਜ਼ਰੀਏ ਮੈਂ ਬਸ ਸਾਰੇ ਕਿਸਾਨ ਵੀਰਾਂ ਨੂੰ ਇੱਕ ਸੱਦਾ ਦੇਣਾ ਚਾਹੁੰਦਾ ਹੈ ਕਿ ਓਰੀਜ਼ਾ ਦੀ ਮਸ਼ੀਨ ਅਸੀਂ ਜਿਹੜੀ ਲਾਂਚ ਕੀਤੀ ਹੈ, ਇਹ ਤੁਸੀਂ Maschio ਦੀ ਡੀਲਰਸ਼ਿਪ 'ਤੇ ਆਓ ਅਤੇ ਕਿਸੇ ਵੀ ਤਰ੍ਹਾਂ ਦੀ ਡੈਮੋ ਲੈਣਾ ਚਾਹੁੰਦੇ ਹੋ, ਜਿਹੜੀ ਮਰਜ਼ੀ Crops ਦੇ ਵਿੱਚ, ਮੱਕੀ ਦੇ ਵਿੱਚ, ਲਸਣ ਦੇ ਵਿੱਚ, ਹਰ ਤਰ੍ਹਾਂ ਉਹ ਅਸੀਂ ਬੁਕਿੰਗ ਉਸ 'ਤੇ ਉਹਦੀ ਡੈਮੋ ਅਸੀਂ ਪ੍ਰੋਵਾਈਡ ਕਰਵਾਵਾਂਗੇ।
ਹੂੰ ਕਰਵਾਵਾਂਗੇ ਜੀ। ਤੇ ਬਾਕੀ ਵੀਰੋ, Maschio ਇਹ ਨਹੀਂ ਹੈਗਾ ਵੀ ਇਹ ਚੀਜ਼ ਵਿਕਣ ਲੱਗ ਗਈ, ਉਹ ਵਿਕਣ ਲੱਗ ਗਈ, ਇਹ ਵੀ ਲਾਂਚ ਕਰਤਾ, ਉਹ ਵੀ। ਇਹ ਸਿਰਫ ਕੁਆਲਿਟੀ ਪ੍ਰੋਡਕਟਸ ਤੇ ਕੰਮ ਕਰਦੇ ਨੇ ਵੀ ਜਿਹੜੀ ਚੀਜ਼ ਦੀ ਲੋੜ ਹੈ ਪੰਜਾਬ ਨੂੰ ਵਾਕਈ ਉਹੀ ਲੈ ਕੇ ਆਉਂਦੇ ਨੇ ਇੰਡੀਆ ਦੇ ਵਿੱਚ, ਜਿਹਦੀ ਦੇਸ਼ ਦੇ ਕਿਸਾਨਾਂ ਨੂੰ ਲੋੜ ਹੈ। ਸੋ ਬਹੁਤ ਬਹੁਤ ਵਧਾਈਆਂ ਜੀ ਇੱਕ ਵਾਰ ਫਿਰ ਤੋਂ।
ਹਾਂਜੀ, ਧੰਨਵਾਦ ਧਰਮਪ੍ਰੀਤ ਜੀ ਤੁਹਾਡਾ ਤੇ
ਧੰਨਵਾਦ।
ਮਿਹਰਬਾਨੀ, ਮਿਹਰਬਾਨੀ ਜੀ।
ਤੁਹਾਡੇ ਸਰੋਤਿਆਂ ਦਾ।